ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetankashyap। ਤਾਂ ਬੀਤੇ ਦਿਨੀ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਦੇਸ਼ ਵਾਸੀਆਂ ਨੂੰ ਇੱਕ ਵੱਡੀ ਰਾਹਤ ਦਿੰਦਿਆਂ ਹੋਇਆਂ GST ਦੀਆਂ ਦਰਾਂ ਦੇ ਵਿੱਚ ਭਾਰੀ ਕਟੌਤੀ ਕੀਤੀ ਗਈ ਹੈ। 28% ਤੋਂ 10% ਦੀ ਕਟੌਤੀ ਕਰਦਿਆਂ ਹੋਇਆਂ 18% ਜਿਹੜੀ ਉਹ 18% ਤੱਕ ਦੀ ਜਿਹੜੀ ਦਰ ਆ ਉਹ GST ਤੇ ਰਹਿ ਗਈ ਹੈ। ਤਾਂ ਇਸ ਦੇ ਨਾਲ ਇਹ ਜਿਹੜੇ ਵੀ ਲੋਕ ਇਹ ਗੱਡੀ ਖਰੀਦਣਾ ਚਾਹੁੰਦੇ ਨੇ, ਬਾਈਕ ਖਰੀਦਣਾ ਚਾਹੁੰਦੇ ਨੇ ਜਾਂ electronics ਦੇ ਨਾਲ ਸੰਬੰਧਿਤ ਕੋਈ ਵੀ ਖਰੀਦਦਾਰੀ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਇੱਕ ਵੱਡੀ ਰਾਹਤ ਮਹਿਸੂਸ ਹੋਵੇਗੀ। ਮੇਰੇ ਨਾਲ ਇਸ ਵਕਤ ਗੱਲਬਾਤ ਕਰਨ ਲਈ ਉੱਘੇ ਕਾਰੋਬਾਰੀ ਰਜਿੰਦਰ ਮਲਹੋਤਰਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਲਹੋਤਰਾ ਸਾਹਿਬ, ਕੇਂਦਰ ਦੀ ਭਾਜਪਾ ਸਰਕਾਰ ਵੱਲੋਂ GST ਦੀਆਂ ਦਰਾਂ ਦੇ ਵਿੱਚ ਇੱਕ ਇਹ ਫੇਰਬਦਲ ਕਰਦਿਆਂ ਹੋਇਆਂ 10% ਦੀ ਜਿਹੜੀ ਉਹ ਕਟੌਤੀ ਕੀਤੀ ਗਈ ਹੈ ਜੀ।
ਹਾਂਜੀ, ਬਹੁਤ ਵਧੀਆ ਇਹ ਗੌਰਮੈਂਟ ਦਾ ਡਿਸੀਜਨ ਆ, ਜਿਹੜਾ ਕਿ 10% ਰੇਟ, ਇਹ 10% ਬਹੁਤ ਵੱਡੀ ਇੱਕ ਫਿਗਰ ਹੁੰਦੀ ਆ। ਮੰਨ ਲਓ ਕਿਸੇ ਬੰਦੇ ਨੇ ਲੱਖ ਰੁਪਏ ਦਾ ਸਮਾਨ ਲੈਣਾ ਤਾਂ ਉਹਨੂੰ 10,000 ਰੁਪਏ ਸਿੱਧਾ ਹੀ ਬਚ ਜਾਂਦਾ। ਇਹ ਬਹੁਤ ਵੱਡਾ ਕਸਟਮਰ ਲਈ ਇੱਕ ਬੰਪਰ ਫਾਇਦਾ ਹੈਗਾ, ਕਿਉਂਕਿ ਪਹਿਲਾਂ ਜਦੋਂ ਵੀ ਬੰਦਾ ਪਰਚੇਜ਼ ਕਰਨ ਆਉਂਦਾ ਉਹਨੂੰ ਪ੍ਰਾਈਜ਼ ਮੈਟਰ ਕਰਦਾ। ਜਿੱਥੇ ਕਸਟਮਰ ਨੂੰ ਫਾਇਦਾ, ਉੱਥੇ ਦੁਕਾਨਦਾਰ ਨੂੰ ਵੀ ਨਾਲ ਫਾਇਦਾ ਹੈਗਾ। ਦੁਕਾਨਦਾਰ ਦੀ ਇਨਵੈਸਟਮੈਂਟ ਘੱਟ ਜਾਂਦੀ 10%, ਤੇ ਉਹਦੇ ਨਾਲ ਨਾਲ ਜਿੱਦਾਂ ਉਹਦੀ ਇਨਵੈਂਟਰੀ ਆ, ਮੰਨ ਲਓ ਉਹ 2 ਕਰੋੜ ਦੀ ਇਨਵੈਂਟਰੀ ਲੱਗਦਾ ਤਾਂ ਉਹਨੂੰ ਉਹਦੇ ਹਿਸਾਬ ਨਾਲ GST ਦਾ ਵੀ ਪੈਸਾ ਪੇ ਕਰਨਾ ਪੈਂਦਾ। ਨਾਲ ਦੀ ਨਾਲ ਉਹਨੂੰ ਉਨੀ ਉਹਦੀ ਵੈਲਿਊ ਘੱਟ ਜਾਂਦੀ ਹੈ, ਉਹਨੀ ਇਨਵੈਸਟਮੈਂਟ ਘੱਟ ਜਾਂਦੀ ਹੈ।
ਜੀ, ਤੇ ਨਵੀਆਂ ਦਰਾਂ ਬੀਤੇ ਕੱਲ੍ਹ ਤੋਂ ਲਾਗੂ ਕਰ ਦਿੱਤੀਆਂ ਗਈਆਂ ਨੇ। ਆਪਾਂ ਤੁਹਾਡੇ ਸ਼ੋਰੂਮ ਦੀ ਗੱਲ ਕਰ ਲਈਏ ਕਿ ਤੁਸੀਂ ਹੁਣ ਨਵੀਆਂ ਦਰਾਂ ਤੇ ਸਮਾਨ ਵੇਚ ਰਹੇ ਹੋ ਜੀ ਫਿਰ?
ਬਿਲਕੁਲ ਜੀ, ਕੱਲ੍ਹ ਤੋਂ ਅਸੀਂ ਨਵੀਆਂ ਦਰਾਂ 'ਤੇ ਵੇਚਦੇ ਹਾਂ ਔਰ ਕਸਟਮਰ 'ਚ ਬਹੁਤ ਉਤਸ਼ਾਹ ਆ। ਲੋਕ ਬਹੁਤ ਜ਼ਿਆਦਾ ਇਹਦੇ ਨਾਲ ਖੁਸ਼ ਹੋ ਕੇ ਹੁੰਮ ਹੁਮਾ ਕੇ, ਜਿੰਨੀ ਬੰਦੇ ਦੀ ਕਪੈਸਿਟੀ ਜਿੰਨੇ ਦੀ ਸੀਗੀ ਉਹਦੀ ਕਪੈਸਿਟੀ ਵੱਧ ਗਈ, ਬਾਇੰਗ ਕਪੈਸਿਟੀ ਵੱਧ ਗਈ ਆ।
ਜੀ ਮਲਹੋਤਰਾ ਸਾਹਿਬ, ਜਿਵੇਂ ਕਿ LEDs ਲੱਗੀਆਂ ਹੋਈਆਂ ਨੇ ਜੀ, LED ਦੀ ਆਪਾਂ ਗੱਲ ਕਰ ਲਈਏ, ਇਹਨਾਂ ਤੇ ਕਟੌਤੀ ਹੋਈ ਹੈ 28% ਤੋਂ ਇਹ 18% ਰਹਿ ਗਈ ਆ। ਫੋਰ ਐਗਜ਼ਾਮਪਲ ਆਪਾਂ ਇਸ LED ਦੀ ਗੱਲ ਕਰ ਲਈਏ, ਇਹ ਪਹਿਲਾਂ ਕਿੰਨੇ ਦੀ ਸੀ ਤੇ ਹੁਣ ਕੀ ਮੁੱਲ ਹੈ ਜੀ ਫਿਰ?
ਦੇਖੋ, ਜਿਸ ਤਰ੍ਹਾਂ ਜੀ 55 ਇੰਚ ਜਿਹੜੀ LED ਜਿਹੜੀ ਸੀਗੀ ਪਹਿਲਾਂ ਨਾਰਮਲ LED 55 inch ਦੀ ਸੀਗੀ, ਉਹ 46,000 ਰੁਪਏ ਦੀ ਸੀਗੀ ਨਾਰਮਲ।
ਜੀ,
46,000 ਤੋਂ ਇਹਦੀ ਹੁਣ ਅਪਰੋਕਸੀਮੇਟਲੀ 4100 ਰੁਪਈਆ ਰੇਟ ਘੱਟ ਗਿਆ ਹੈ।
ਮਤਲਬ ਕਿ 4 ਤੋਂ 5 ਹਜ਼ਾਰ ਰੁਪਏ ਹੈ, LEDਆਂ ਜਿਹੜੀਆਂ ਉਹ ਸਸਤੀਆਂ ਹੋ ਗਈਆਂ ਨੇ ਜੀ।
ਸਸਤੀਆਂ ਹੋ ਗਈਆਂ ਜਿਹੜੀਆਂ 55 ਇੰਚ ਦੀਆਂ, ਵੱਡੀਆਂ ਹੋਰ ਵੀ ਜ਼ਿਆਦਾ ਸਸਤੀਆਂ। ਘੱਟ ਤੋਂ ਘੱਟ ਜਿਹੜਾ ਕਸਟਮਰ ਨੂੰ ਆ ਉਹ 3 ਤੋਂ 4,000, ਵੱਧ ਤੋਂ ਵੱਧ ਕਸਟਮਰ ਨੂੰ 25 ਤੋਂ 30,000 ਰੁਪਏ ਦਾ ਬੈਨੀਫਿਟ ਹੈਗਾ LED ਦੇ ਵਿੱਚ।
ਇਹ ਜੀ ਇਹ ਮਲਹੋਤਰਾ ਸਾਹਿਬ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਇੱਕ ਜਾਗਰੂਕਤਾ ਦੇ ਲਈ, ਅਵੇਅਰਨੈਸ ਦੇ ਲਈ ਇਹ ਵੀਡੀਓ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ। ਬਹੁਤ ਸਾਰੇ ਹਾਲਾਂਕਿ ਸਰਕਾਰ ਵੱਲੋਂ ਜਿਹੜਾ ਹੁਕਮ ਜਾਰੀ ਕਰ ਦਿੱਤਾ ਗਿਆ ਕਿ 22 ਤਰੀਕ ਤੋਂ ਜਿਹੜੀਆਂ ਨਵੀਆਂ ਦਰਾਂ ਉਹ ਲਾਗੂ ਹੋ ਗਈਆਂ ਨੇ, ਤੇ ਕੇਂਦਰ ਸਰਕਾਰ ਵੱਲੋਂ ਬਕਾਇਦਾ ਟੀਮ ਦਾ ਗਠਨ ਵੀ ਕੀਤਾ ਗਿਆ ਕਿ ਜਿਹੜੇ ਨਹੀਂ ਕਰਨਗੇ, GST ਵਿਭਾਗ ਨੇ ਹੁਕਮ ਜਾਰੀ ਕੀਤੇ ਗਏ ਨੇ ਕਿ ਜਿਹੜੇ ਨਵੇਂ ਦਰਾਂ ਲਾਗੂ ਨਹੀਂ ਕਰਦੇ ਉਹਨਾਂ ਤੇ ਜਿਹੜੀ ਉਹ ਕਾਰਵਾਈ ਵੀ ਜਿਹੜੀ ਉਹ ਕੀਤੀ ਜਾਵੇਗੀ ਜੀ ਫਿਰ।
ਬਿਲਕੁਲ ਕਰਨੀ ਚਾਹੀਦੀ ਹੈ, ਕਿਉਂਕਿ ਗੌਰਮੈਂਟ ਨੇ ਇਹ ਰੇਟ ਘਟਾਇਆ, GST government ਨੇ ਘਟਾਇਆ ਸੀ, ਤੇ GST ਜਦੋਂ ਸਮਾਨ ਵੇਚਦਾ ਉਦੋਂ ਲਾਣਾ। ਦੁਕਾਨਦਾਰ ਦਾ ਤਾਂ ਇਹਦੇ ਵਿੱਚ ਫਾਇਦਾ ਆ, ਨੁਕਸਾਨ ਨਹੀਂ ਹੈ ਕੋਈ ਵੀ। ਉਹਨੂੰ ਘਟਾ ਕੇ ਦੇਣਾ ਚਾਹੀਦਾ, ਉਹਦੀ ਸੇਲ ਉਨੀ ਵੱਧ ਜਾਂਦੀ ਹੈ।
ਪਰ ਜਦੋਂ ਤੁਸੀਂ ਖਰੀਦਦਾਰੀ ਕੀਤੀ ਹੋਏਗੀ, ਤੁਸੀਂ ਤਾਂ ਪੁਰਾਣੇ ਮੁੱਲ ਤੇ ਖਰੀਦਦਾਰੀ ਕੀਤੀ ਹੋਏਗੀ। ਬਹੁਤ ਸਾਰੇ ਦੁਕਾਨਦਾਰ ਇਹ ਵੀ ਕਹਿ ਰਹੇ ਨੇ, ਕਹਿੰਦੇ ਦੁਕਾਨਦਾਰਾਂ ਲਈ ਇਹ ਘਾਟੇ ਵਾਲਾ ਸੌਦਾ ਹੋਇਆ ਜੀ।
ਨਹੀਂ ਜੀ ਨਹੀਂ, ਜਿਨ੍ਹਾਂ ਕੋਲ GST number ਆ ਉਹਨਾਂ ਨੂੰ ਕੋਈ ਲਾਸ ਨਹੀਂ ਹੈਗਾ। ਉਹਨਾਂ ਨੂੰ ਸਗੋਂ ਇਨਪੁਟ ਉਹਦੇ ਕੋਲ ਆ, ਇਨਪੁਟ ਕਿੰਨਾ ਆਇਆ, ਉਹਦੇ ਕੋਲ ਜਮ੍ਹਾਂ ਆ, ਜਿੱਦਾਂ ਜਿੱਦਾਂ ਸੇਲ ਹੋਈ ਜਾਣੀ ਹੈ, ਇਨਪੁਟ ਉਹਦੇ ਕੋਲ ਬਚਿਆ ਪਿਆ। ਮੰਨ ਲਓ 18 ਦਾ 28 ਦਾ 18 ਹੋਇਆ, 10% ਅਸੀਂ 28 'ਚ ਪਰਚੇਜ਼ ਕੀਤਾ ਆ, ਸਾਡੇ ਕੋਲ 28 ਦਾ ਇਨਪੁਟ ਪਿਆ ਆ, ਅਸੀਂ 18 ਚ ਵੇਚਦੇ ਨੇ। ਜਿੰਨਾ ਜਿੰਨਾ ਉਹ ਸੇਲ ਹੋਈ ਜਾਣੀ ਆ, ਓਨਾ ਨੇ GST adjust ਹੋਈ ਜਾਣਾ। ਉਸ ਦਾ ਕੋਈ ਨੁਕਸਾਨ ਨਹੀਂ ਕਿਸੇ ਦੁਕਾਨਦਾਰ ਦਾ।
ਬਿਲਕੁਲ ਜੀ, ਆਪਾਂ LED ਤੋਂ ਇਲਾਵਾ ਆਪਾਂ ਏਸੀਆਂ ਦੀ ਗੱਲ ਕਰ ਲਈਏ ਤਾਂ AC ਵੀ ਤੁਹਾਡੇ ਤੋਂ ਜਿਹੜੇ ਉਹ ਕਈ ਤਰ੍ਹਾਂ ਦੇ ਮਾਡਲ ਹੈ ਜਿਹੜੇ ਮਲਹੋਤਰਾ ਸਾਹਿਬ ਏਸੀਆਂ ਦੇ ਜਿਹੜੇ ਲੱਗੇ ਹੋਏ ਨੇ, ਤਾਂ ਏਸੀਆਂ ਦੀ ਡਿਮਾਂਡ ਕਾਫੀ ਜ਼ਿਆਦਾ ਵੱਧ ਜਾਂਦੀ ਹੈ ਗਰਮੀ ਦੇ ਸੀਜ਼ਨ ਦੇ ਵਿੱਚ, ਤਾਂ ਏਸੀਆਂ ਨੇ ਕਹਿੰਦੇ ਵੱਡੀ ਰਾਹਤ ਦਿੱਤੀ ਹੈ ਜੀ ਲੋਕਾਂ ਨੂੰ।
ਬਹੁਤ ਇੱਕ ਦੇਖੋ, AC ਦੇ ਵਿੱਚ ਜਿੱਥੇ GST government ਨੇ ਘਟਾਇਆ, ਉੱਥੇ ਕੰਪਨੀਆਂ 'ਚ ਵੀ ਉਤਸ਼ਾਹ ਆ, ਕੰਪਨੀਆਂ ਨੇ ਵੀ ਆਪਣੇ ਵੱਲੋਂ ਪੈਸੇ ਘਟਾਏ ਆ। ਕਸਟਮਰ ਨੂੰ ਬਹੁਤ ਜ਼ਿਆਦਾ ਫਾਇਦਾ ਇਸ ਲਈ। ਜਿੱਦਾਂ ਕਿ ਪਹਿਲਾਂ ਜਿਹੜਾ ਏਅਰ ਕੰਡੀਸ਼ਨ ਨਾਰਮਲ ਜਿਹੜਾ 1.5 ਟਨ ਦਾ 3 ਸਟਾਰ ਸੀਗਾ, ਉਹ 38 ਕੁ 39,000 ਰੁਪਏ ਦਾ ਵਿਕਦਾ ਸੀ, ਇਸ ਲਈ 34,000 ਦਾ ਆ ਗਿਆ। ਕਸਟਮਰ ਨੂੰ ਫਾਇਦਾ ਹੈ ਉਹਦੇ ਵਿੱਚ, ਬਹੁਤ ਜ਼ਿਆਦਾ ਫਾਇਦਾ ਹੈ।
ਮਤਲਬ ਕਿ ਇੱਕ ਇਹ ਦੀਵਾਲੀ ਤੇ ਆਪਾਂ ਕਹਿ ਸਕਦੇ ਹਾਂ ਕਿ ਕੇਂਦਰ ਸਰਕਾਰ ਨੇ ਵੱਡੀ ਰਾਹਤ ਆ ਜਿਹੜੀ ਉਹ ਤਿਉਹਾਰੀ ਸੀਜ਼ਨ ਨਾਲ ਦੇ ਦਿੱਤੀ ਹੈ।
ਦੇਖੋ ਜੀ, ਗਵਰਨਮੈਂਟ ਨੇ ਜੇ ਰਾਹਤ ਦਿੱਤੀ ਹੈ ਤਾਂ ਕਸਟਮਰ ਵੀ ਹੁੰਮ ਹੁਮਾ ਕੇ ਆ ਰਿਹਾ। ਬਹੁਤ ਜ਼ਿਆਦਾ ਕਸਟਮਰ ਤੋਂ ਉਤਸ਼ਾਹ ਆ ਪਰਚੇਜ ਕਰਨ ਦਾ। ਕੱਲ੍ਹ ਲੋਕਾਂ ਦਾ, ਅੱਜ ਵੀ ਸਵੇਰ ਦਾ ਬੜਾ ਰਸ਼ ਲੱਗਿਆ ਰਿਹਾ, ਕਿਉਂਕਿ ਲੋਕਾਂ ਦੀ ਬਾਇੰਗ ਕਪੈਸਿਟੀ ਵੱਧ ਗਈ ਹੈ। ਉਹ ਉੱਪਰੋਂ ਪੇ ਜਦੋਂ ਹੜ੍ਹ ਕਰਕੇ ਤੇ ਸਾਡੀਆਂ ਕੰਪਨੀਆਂ ਨੇ ਵੀ ਕਿਹਾ ਵੀ ਕਸਟਮਰ ਤੋਂ ਜ਼ੀਰੋ ਡਾਊਨ ਲਓ, ਸਮਾਨ ਦਿਓ। ਉਹਨਾਂ ਗਵਰਨਮੈਂਟ ਨੂੰ GST ਵੱਧ ਆਣਾ, ਉਹਨਾਂ ਹੀ ਵੱਧ ਫਾਇਦਾ ਹੋਣਾ ਜ਼ਿਆਦਾ।
ਬਿਲਕੁਲ, ਮਤਲਬ ਕਿ ਚਾਹੇ ਉਹ LED ਹੈ, ਚਾਹੇ AC ਹੈ ਜਾਂ ਕੋਈ ਵੀ ਇਲੈਕਟ੍ਰੋਨਿਕ ਪ੍ਰੋਡਕਟ ਹੈ, 40-50 ਹਜ਼ਾਰ ਦਾ 4 ਤੋਂ 5 ਹਜ਼ਾਰ ਰੁਪਏ ਹੁਣ ਉਹ ਲੋਕਾਂ ਨੂੰ ਸਸਤਾ ਮਿਲੇਗਾ ਜੀ।
ਐਗਜ਼ੈਕਟਲੀ ਸਰ, 4-5 ਹਜ਼ਾਰ ਰੁਪਇਆ ਘੱਟ ਤੋਂ ਘੱਟ ਸਸਤਾ। ਔਰ ਇਹਦੇ ਨਾਲ ਲੋਕਾਂ ਨੂੰ ਡਿਸ਼ ਵਾਸ਼ਰ ਆ, ਜਿੱਦਾਂ ਕੰਮ ਕਰਨ ਵਾਲੀਆਂ ਮਿਲਦੀਆਂ ਨੇ, ਡਿਸ਼ ਵਾਸ਼ਰ ਤੇ 28% ਸੀਗਾ, ਉਹ ਜ਼ਰੂਰੀ ਚੀਜ਼ ਆ, ਨੈਸੈਸਿਟੀ ਆ, ਉੱਤੇ ਗਵਰਨਮੈਂਟ ਨੇ ਸਮਝਿਆ, ਉੱਤੇ ਵੀ 18% ਕਰ ਦਿੱਤਾ, ਉਹ ਵੀ 18% ਤੇ ਇਸ ਵੇਲੇ।
ਪਰ ਹੁਣ ਦੁਕਾਨਦਾਰਾਂ ਨੂੰ ਵੀ ਆਪਣੀ ਜਿਹੜੀ ਉਹ ਇੱਕ ਡਿਊਟੀ ਹੈ ਇਮਾਨਦਾਰੀ ਦੇ ਨਾਲ ਕਰਨੀ ਚਾਹੀਦੀ ਹੈ, ਆਪਣੀ ਜਿਹੜੀ ਇਮਾਨਦਾਰੀ ਦਿਖਾਉਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੀਆਂ ਸ਼ਿਕਾਇਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਸਾਹਮਣੇ ਵੀ ਆਉਣਗੀਆਂ ਕਿ ਕਈਆਂ ਵੱਲੋਂ ਨਵੀਆਂ ਦਰਾਂ ਲਾਗੂ ਨਹੀਂ ਕੀਤੀਆਂ ਗਈਆਂ, ਕਿਉਂਕਿ ਕਈ ਵਾਰ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਲੋਕ ਚੰਗੀ ਤਰ੍ਹਾਂ ਦੇ ਨਾਲ ਖਬਰਾਂ ਨੂੰ ਨਾ ਤਾਂ ਸੁਣ ਪਾਉਂਦੇ ਨੇ, ਨਾ ਸਮਝ ਪਾਉਂਦੇ ਨੇ, ਤਾਂ ਦੁਕਾਨਦਾਰ ਆ ਫਿਰ ਜਿਹੜੇ ਉਹ ਇੱਕ ਮਤਲਬ ਕਿ ਅਗਰ ਲੁੱਟਣ ਦੀ ਨੀਅਤ ਦੇ ਨਾਲ ਫਿਰ ਕੰਮ ਕਰਦੇ ਨੇ ਜੀ।
ਗਵਰਨਮੈਂਟ ਨੇ ਮੇਰੇ ਖਿਆਲ ਟੋਲ ਫ੍ਰੀ ਨੰਬਰ ਵੀ ਅਨਾਉਂਸ ਕੀਤੇ ਹੈਗੇ ਆ ਵੀ ਜੇ ਤੁਸੀਂ ਕੋਈ ਵੀ ਦੁਕਾਨਦਾਰ ਤੁਹਾਡੇ ਕੋਲੋਂ ਵੱਧ ਟੈਕਸ ਲੈਂਦਾ, ਪੁਰਾਣੀ ਦਰਾਂ ਨਾਲ ਦਿੰਦਾ ਪਿਆ, ਤਾਂ ਤੁਸੀਂ ਇਮੀਡੀਏਟ ਕਾਲ ਕਰ ਸਕਦੇ ਆ ਉੱਤੇ। ਉੱਤੇ ਪ੍ਰੋਪਰ ਗਵਰਨਮੈਂਟ ਨੇ ਐਕਸ਼ਨ ਲੈਣਾ ਔਰ ਕਿਹਾ ਵੀ ਹੈ ਸਖਤੀ ਨਾਲ ਪੇਸ਼ ਆਵਾਂਗੇ।
ਜੀ।
ਇਹ ਤਾਂ
ਜੀ, ਤੇ ਕੀ ਮੈਸੇਜ ਲੋਕਾਂ ਨੂੰ ਦੇਣਾ ਚਾਹੁੰਦੇ ਹੋ, ਕਿਵੇਂ ਲੋਕ ਅਵੇਅਰ ਹੋਣ ਜੀ ਫਿਰ?
ਲੋਕਾਂ ਨੂੰ ਇਹ ਪ੍ਰਾਰਥਨਾ ਹੈ ਕਿ ਜੇ ਤੁਹਾਡੇ ਕੋਲ ਬਿੱਲ ਲਵੋ, ਹਰ ਪ੍ਰੋਡਕਟ ਦਾ ਬਿੱਲ ਪਰਚੇਜ਼ ਕਰੋ, ਜਿਹੜਾ ਉਹਦੇ ਨਾਲ ਟੈਲੀ ਕਰੋ, ਜਿਹੜਾ ਤੁਸੀਂ ਪਰਚੇਜ਼ ਕੀਤਾ ਆ ਉਹਦੇ ਤੇ GST ਉਹਨੇ ਬਰਾਬਰ ਜੋ ਅੱਜ ਦਾ ਰੇਟ ਹੈ ਉਹੀ ਲਾਇਆ। ਤੇ ਜੇ ਤੁਹਾਨੂੰ ਸ਼ੱਕ, ਕੋਈ ਵੀ ਸ਼ੰਕਾ ਲੱਗਦੀ ਹੈ ਤਾਂ ਜਿੱਥੇ ਲਿਖੇ ਹੋਏ ਨੰਬਰਾਂ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਆ। ਔਰ ਮੇਰੇ ਖਿਆਲ ਸੋਸ਼ਲ ਮੀਡੀਆ ਤੇ ਤੁਹਾਡੇ ਵਰਗੇ ਬੰਦਿਆਂ ਨੂੰ, ਜਿਹੜੇ ਤੁਸੀਂ ਹਰ ਵੇਲੇ ਇਮਾਨਦਾਰ ਤੁਸੀਂ ਪੱਤਰਕਾਰ ਆ, ਤੁਸੀਂ ਵੀ ਦੱਸ ਸਕਦੇ ਹੋ ਲੋਕਾਂ ਨੂੰ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ hoshiarpur ਤੋਂ ਉੱਘੇ ਕਾਰੋਬਾਰੀ ਰਜਿੰਦਰ ਮਲਹੋਤਰਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕੇਂਦਰ ਸਰਕਾਰ ਵੱਲੋਂ ਨਵੀਆਂ ਦਰਾਂ ਨੇ ਜਿਹੜੀਆਂ ਉਹ ਬੀਤੀ 22 ਸਤੰਬਰ ਤੋਂ, ਭਾਵ ਬੀਤੇ ਕੱਲ੍ਹ ਤੋਂ ਜਿਹੜੀਆਂ ਉਹ ਲਾਗੂ ਕਰ ਦਿੱਤੀਆਂ ਗਈਆਂ ਨੇ। ਤਾਂ ਅਸੀਂ ਵੀ ਆਪਣੀ ਇਸ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇੱਕ ਅਵੇਅਰਨੈਸ ਦੇ ਤੌਰ ਤੇ, ਇੱਕ ਜਾਗਰੂਕਤਾ ਦੇ ਤੌਰ ਤੇ ਇਹ ਵੀਡੀਓ ਅਸੀਂ ਆਪਣੇ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤੀ ਹੈ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpurnews ਦੇ ਨਾਲ।
Inspiring innovation, GNA University. Inspiring.